ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਜਿਹੜਾ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਨੁਸਖਾ ਦੱਸਣ ਜਾ ਰਹੇ ਹਾਂ ਪਸ਼ੂ ਨੂੰ ਹੀਟ ਦੇ ਵਿੱਚ ਲੈ ਕੇ ਆਉਣ ਵਾਸਤੇ। ਸੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ, ਜੇਕਰ ਜਿਹੜੇ ਮੇਰੇ ਵੀਰ ਪਸ਼ੂ ਪਾਲਕ ਹਨ, ਉਹਨਾਂ ਦੇ ਕੋਲ ਜਿਹੜਾ ਪਸ਼ੂ ਹੈ ਦੋਸਤੋ ਹੀਟ ਵਿੱਚ ਨਹੀਂ ਆ ਰਿਹਾ ਗਾ, ਸਾਇਲੈਂਟ ਹੀਟ ਆ, ਖੁੱਲ੍ਹ ਕੇ ਹੀਟ ਨਹੀਂ ਆ ਰਹੀ, ਤੁਸੀਂ ਇਹ ਫਾਰਮੂਲਾ ਯੂਜ਼ ਕਰ ਸਕਦੇ ਹੋ। ਸੋ ਜਿਹੜਾ ਇਹ ਫਾਰਮੂਲਾ ਦੋਸਤੋ ਮੈਂ ਤੁਹਾਨੂੰ ਜਿਹੜਾ ਪ੍ਰੋਪਰ ਵੀਡੀਓ ਦੇ ਵਿੱਚ ਦੱਸ ਰਿਹਾ। ਉਸ ਤੋਂ ਪਹਿਲਾਂ ਦੋਸਤੋ ਜਿੱਦਾਂ ਕਿ ਇੱਕ ਬੇਨਤੀ ਹੈਗੀ ਆ ਵੀ ਜਿੱਦਾਂ ਇਲੈਕਸ਼ਨ ਦੋਸਤੋ 20 ਫਰਵਰੀ ਕੱਲ੍ਹ ਦਾ ਦਿਨ ਜਿਹੜਾ ਦੋਸਤੋ ਵੋਟਾਂ ਹੋਣ ਜਾ ਰਹੀਆਂ ਨੇ, ਉਸ ਦੇ ਸੰਬੰਧ ਵਿੱਚ ਦੋਸਤੋ ਦੋ ਕੁ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂਗਾ ਮੈਂ। ਸੋ ਦੋਸਤੋ, ਬਾਕੀ ਜਿਹੜੇ ਮੇਰੇ ਵੀਰ ਆਪਣੇ ਹੱਕ ਪਛਾਣਦੇ ਨੇ, ਉਹ ਜ਼ਰੂਰ ਜਿਹੜਾ ਸਹੀ ਮਤਦਾਨ ਕਰੋ, ਆਪਦਾ ਵੋਟ ਦਾ ਜਿਹੜਾ ਸਹੀ ਇਸਤੇਮਾਲ ਕਰਿਓ। ਸ਼ਰਾਬ 'ਤੇ ਅਤੇ ਪੈਸਿਆਂ 'ਤੇ ਦੋਸਤੋ ਨਾ ਵਿਕਿਓ, ਕਿਉਂਕਿ ਜਿਹੜਾ ਨਸ਼ਾ ਹੁੰਦਾ ਦੋਸਤੋ ਇੱਕ ਦਿਨ ਨਹੀਂ ਤਾਂ ਦੂਜੇ ਦਿਨ ਲੱਥ ਜੂਗਾ। ਪੈਸੇ ਵੀ ਦੋਸਤੋ 1000 2000 ਨਾਲ ਕੋਈ ਬਾਹਲੀ ਵੱਡੀ ਕੋਠੀ ਮਹਿਲ ਨਹੀਂ ਪੈਣ ਲੱਗੇਗੀ। ਆਪਣੇ ਜਿਹੜਾ ਵੋਟ ਦਾ ਸਹੀ ਤੁਹਾਡਾ ਅਧਿਕਾਰ ਹੈਗਾ ਸਾਰੇ ਵੀਰਾਂ ਦਾ, ਉਹ ਜ਼ਰੂਰ ਤੁਸੀਂ ਉਸ ਦਾ ਸਹੀ ਵਰਤੋਂ ਕਰਿਓ, ਸਹੀ ਯੂਜ਼ ਕਰਿਓ। ਸੋ ਕਿਹੜੀ ਪਾਰਟੀ ਨੂੰ ਤੁਸੀਂ ਵੋਟ ਕਰਿਓ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਗਾ। ਜਿਸ ਪਾਰਟੀ ਨੂੰ ਤੁਸੀਂ ਦੇਖਿਆ ਜਾਂ ਜਿਸ ਨੂੰ ਆਪਾਂ 5 ਸਾਲ ਨਹੀਂ, 20 ਸਾਲ ਨਹੀਂ, 25 ਸਾਲ ਨਹੀਂ, ਤਕਰੀਬਨ ਬਹੁਤ ਲੰਮਾ ਸਮਾਂ ਦੇਖਿਆ, ਉਸ ਪਾਰਟੀ ਨੂੰ ਵੀ ਕਰ ਸਕਦੇ ਹੋ ਵੋਟ। ਇੱਕ ਬਦਲਾਅ ਦੇ ਤੌਰ 'ਤੇ ਹੋਰ ਪਾਰਟੀ ਨੂੰ ਵੀ ਤੁਸੀਂ ਵੋਟ ਕਰ ਸਕਦੇ ਹੋ। ਸੋ ਦੋਸਤੋ, ਤੁਹਾਡਾ ਅਧਿਕਾਰ ਹੈ, ਸਹੀ ਉਸਦੀ ਜਿਹੜੀ ਵਰਤੋਂ ਕਰਿਓ, ਜਿਸ ਕਾਰਨ ਸਾਨੂੰ ਅੱਗੇ 5 ਸਾਲ ਜਿਹੜੀ ਸਰਕਾਰ ਆਵੇ ਅਤੇ ਸਾਨੂੰ ਪਛਤਾਉਣਾ ਨਾ ਪਵੇ ਆਪਣੀ ਵੋਟ ਦੇ ਕੇ ਗਲਤ ਬੰਦੇ ਦੀ ਚੁਣਾਵ ਕਰਕੇ। ਸੋ ਜਿਹੜੀਆਂ ਇੰਨੀਆਂ ਬੇਨਤੀਆਂ ਤੁਸੀਂ ਜ਼ਰੂਰ ਪ੍ਰਵਾਨ ਕਰਨੀਆਂ। ਸੋ ਦੋਸਤੋ, ਜਿਹੜਾ ਅੱਜ ਤੁਹਾਨੂੰ ਫਾਰਮੂਲਾ ਆਪਾਂ ਦੱਸਣ ਜਾ ਰਹੇ ਹਾਂ, ਉਹ ਪਸ਼ੂ ਨੂੰ ਜਿਹੜਾ ਹੀਟ ਵਿੱਚ ਲੈ ਕੇ ਆਉਣ ਦਾ 100% ਨਹੀਂ, 101% ਜਿਹੜਾ ਦੋਸਤੋ ਸਿੱਧ ਹੈਗਾ। ਸੋ ਜਿਹੜੀਆਂ ਚੀਜ਼ਾਂ ਲੈਣੀਆਂ ਦੋਸਤੋ, ਆਪਣੇ ਘਰਾਂ ਦੇ ਵਿੱਚ ਆਮ ਉਹ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ। ਸੋ ਪਸ਼ੂ ਨੂੰ ਇਹ ਫਾਰਮੂਲਾ ਦੇਣ ਤੋਂ ਪਹਿਲਾਂ ਦੋਸਤੋ ਇੱਕ ਜ਼ਰੂਰੀ ਜਿਹੜੀ ਗੱਲ ਹੈਗੀ ਆ, ਪਸ਼ੂ ਦੀ ਡੀਵਾਰਮਿੰਗ ਪਹਿਲੇ ਨੰਬਰ 'ਤੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਦੋਸਤੋ ਡੀਵਾਰਮਿੰਗ ਤੋਂ ਬਾਅਦ ਜਿਹੜਾ ਇੱਕ ਇੱਕ ਐਗਰੀਮੈਨ ਚਾਹੇ ਫੋਰਟ ਦੇ ਸਕਦੇ ਹੋ, ਮਲਟੀ ਵਿਟਾਮਿਨ ਚਾਹੇ ਮਿਨਰਲ ਮਿਕਸਚਰ ਜਿਹੜਾ ਦੋਸਤੋ ਉਹ ਤੁਸੀਂ ਪਸ਼ੂ ਨੂੰ ਪਹਿਲਾਂ ਜ਼ਰੂਰ ਤੁਸੀਂ ਦੇ ਸਕਦੇ ਹੋ। ਪਹਿਲਾਂ ਤੁਸੀਂ ਡੀਵਾਰਮਿੰਗ ਕਰ ਲੈਣੀ ਹੈ ਦੋਸਤੋ, ਉਸ ਤੋਂ ਬਾਅਦ ਜਿਹੜਾ ਮਿਨਰਲ ਮਿਕਸਚਰ ਜਿਹੜਾ ਯੂਜ਼ ਕਰਨਾ ਹੈਗਾ 15 ਤੋਂ 20 ਦਿਨ ਵੀ ਯੂਜ਼ ਕਰ ਸਕਦੇ ਹੋ ਉਸ ਨੂੰ। ਉਸ ਤੋਂ ਬਾਅਦ ਦੋਸਤੋ ਜਿਹੜਾ ਮੈਂ ਤੁਹਾਨੂੰ ਫਾਰਮੂਲਾ ਦੱਸਣ ਜਾ ਰਿਹਾ, ਤੁਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਆਪਣੇ ਪਸ਼ੂ ਨੂੰ ਸਹੀ ਹੀਟ ਦੇ ਵਿੱਚ ਲੈ ਕੇ ਆ ਸਕਦੇ ਹੋ। 100 ਨਹੀਂ 101% ਗਰੰਟੀ ਹੈ ਤੁਹਾਡਾ ਪਸ਼ੂ ਹੀਟ ਵਿੱਚ ਆਵੇਗਾ ਦੋਸਤੋ। ਜੋ ਚੀਜ਼ਾਂ ਲੈਣੀਆਂ ਨੇ ਦੋਸਤੋ ਉਹ ਇਸ ਤਰ੍ਹਾਂ ਤੁਸੀਂ ਨੋਟ ਵੀ ਕਰ ਸਕਦੇ ਹੋ। ਪਹਿਲੇ ਨੰਬਰ 'ਤੇ ਆਪਾਂ ਛੁਹਾਰੇ ਲਵਾਂਗੇ। ਛੁਹਾਰੇ ਜਿੱਦਾਂ ਕਿ ਆਪਣੇ ਹਰ ਘਰ ਦੇ ਵਿੱਚ ਨੋਰਮਲੀ ਜਾਂ ਸਿਆਲ ਦੇ ਦਿਨਾਂ ਦੇ ਵਿੱਚ, ਸਰਦੀਆਂ ਦੇ ਦਿਨਾਂ ਵਿੱਚ ਆਮ ਮਿਲ ਜਾਣਗੇ ਛੁਹਾਰੇ। ਦੋਸਤੋ, ਮੈਂ ਇੱਕ ਦਿਨ ਦੀ ਤੁਹਾਨੂੰ ਡੋਜ਼ ਦੱਸੂੰਗਾ।
ਇਹ ਡੋਜ਼ ਜਿਹੜੀ ਹੈ ਦੋਸਤੋ, 3 ਤੋਂ 5 ਦਿਨ ਆਪਾਂ ਦੇਣੀ ਆ। 3 ਦਿਨ ਦੇ ਕੇ ਵੀ ਤੁਸੀਂ ਬੱਸ ਕਰ ਸਕਦੇ ਹੋ, 5 ਦਿਨ ਲਗਾਤਾਰ ਵੀ ਤੁਸੀਂ ਦੇ ਸਕਦੇ ਹੋ। ਛੁਹਾਰੇ ਦੋਸਤੋ, 10 ਛੁਹਾਰੇ ਲੈਣੇ ਨੇ। ਉਸ ਤੋਂ ਬਾਅਦ ਤੁਸੀਂ ਅਜਵਾਇਣ ਲੈਣੀ ਆ 50 ਗ੍ਰਾਮ ਅਤੇ ਨਾਲ ਦੋਸਤੋ ਤੁਸੀਂ ਗੁੜ ਲੈਣਾ ਹੈਗਾ ਹੈ 200 ਗ੍ਰਾਮ। ਅਜਵਾਇਣ ਨੂੰ ਜਿਹੜਾ ਬਿਲਕੁਲ ਬਰੀਕ ਪੀਸ ਲੈਣਾ ਅਤੇ ਛੁਹਾਰਿਆਂ ਦੇ ਵੀ ਜਿਹੜੇ ਬਿਲਕੁਲ ਛੋਟੇ ਛੋਟੇ ਟੁਕੜੇ ਕਰ ਲਵਾਂਗੇ, ਜਿਹੜੇ 10 ਛੁਹਾਰੇ ਲੈਣੇ ਆ। ਅਤੇ ਦੋਸਤੋ, ਜਿਹੜਾ 200 ਗ੍ਰਾਮ ਗੁੜ ਹੈਗਾ, ਉਹਦੇ ਵਿੱਚ ਇਸ ਨੂੰ ਬਿਲਕੁਲ ਪਾ ਕੇ ਆਪਾਂ ਲੱਡੂ ਵੱਟ ਲੈਣੇ ਆ। ਸੋ ਇਹ ਜਿਹੜੀ ਦੋਸਤੋ ਡੋਜ਼ ਹੈਗੀ ਆ, ਇੱਕ ਦਿਨ ਦੀ ਆ। ਤੁਸੀਂ ਇਸ ਨੂੰ ਮੈਂ ਜਿੱਦਾਂ ਪਹਿਲਾਂ ਦੱਸ ਦਿੱਤਾ, 3 ਤੋਂ 5 ਦਿਨ ਇਹ ਦੇਣੀ ਆ ਅਤੇ ਤੁਹਾਡਾ ਜਿਹੜਾ ਪਸ਼ੂ ਹੈ ਦੋਸਤੋ, ਹੀਟ ਵਿੱਚ 101% ਆਵੇਗਾ। ਸਾਇਲੈਂਟ ਹੀਟ ਨਹੀਂ ਹੋਵੇਗੀ, ਬਿਲਕੁਲ ਖੁੱਲ੍ਹ ਕੇ ਹੀਟ ਵਿੱਚ ਆਵੇਗਾ। ਅਤੇ ਮੈਂ ਜਿੱਦਾਂ ਪਹਿਲੇ ਨੰਬਰ 'ਤੇ ਬੇਨਤੀ ਕਰ ਚੁੱਕਿਆ ਵੀ ਡੀਵਾਰਮਿੰਗ ਜਿਹੜੀ ਬਿਲਕੁਲ ਬਹੁਤ ਜ਼ਰੂਰੀ ਆ ਦੋਸਤੋ ਇਸ ਫਾਰਮੂਲੇ ਲਈ। ਡੀਵਾਰਮਿੰਗ, ਪਸ਼ੂ ਦੇ ਪੇਟ ਦੇ ਕੀੜੇ ਦੀ ਜਿਹੜੀ ਮੈਡੀਸਿਨ ਆ, ਤੁਸੀਂ ਫਸਟਲੀ ਉਹ ਦੇ ਦਿਓ ਜੀ। ਉਸ ਤੋਂ ਬਾਅਦ ਤੁਸੀਂ ਮਿਨਰਲ ਮਿਕਸਚਰ ਦੇ ਦਿਓ ਅਤੇ ਉਸ ਤੋਂ ਬਾਅਦ ਇਹ ਫਾਰਮੂਲਾ ਯੂਜ਼ ਕਰਨਾ ਹੈਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।